ਆ।
ਅੱਛਾ, ਕੀ ਸ਼ੁਭ ਨਾਮ ਕੀ ਸਰ ਆਪਣਾ?
ਤੇ ਗੁਰਪ੍ਰੀਤ।
ਗੁਰਪ੍ਰੀਤ ਸਿੰਘ। ਤੁਸੀਂ ਚਾਰਜ ਸਰ ਕਦੋਂ ਲਿਆ?
ਮੈਂ ਲਿਆ ਉੱਨੀ ਤਰੀਕ ਨੂੰ।
ਤੁਸੀਂ ਐਜ਼ ਅ ਐਸਡੀਓ ਹੋ ਨਾ?
ਹਾਂ।
ਵਾਟਰ ਐਂਡ ਸੈਨੀਟੇਸ਼ਨ.
ਹਾਂ, water supply and sanitation.
Water supply and sanitation ਚ ਬਤੌਰ ਐਸਡੀਓ ਹੋ ਨਾ ਜੀ?
ਹਾਂ ਹਾਂਜੀ।
ਸਰ, ਇਹਦੇ 'ਚ ਤੁਹਾਡਾ ਪੱਖ ਇੰਨਾ ਹੀ ਲੈਣਾ ਸੀ ਵੀ ਜਿਹੜਾ ਸੜਕਾਂ ਦੇ ਵਿੱਚ ਤੁਸੀਂ ਦੇਖਿਆ ਹੋਣਾ ਬਰਮਾ ਸਾਰੀਆਂ ਪੱਟੀਆਂ ਨੇ ਤੇ।
ਉਹ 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 ਜਿਸ ਦਿਨ ਮੈਂ ਆਇਆ ਉਸ ਦਿਨ ਦੀਆਂ ਉਹਨਾਂ ਨੂੰ ਤਿੰਨ ਲੈਟਰਾਂ ਲਿਖਤੀਆਂ ਨੇ ਵੀ ਉਹਨੂੰ ਪਹਿਲਾਂ ਜਿਹੜਾ ਪ- ਪੁਰਾਣੀ ਚੀਜ਼ ਕੀਤੀ ਹੈ ਉਹਨੂੰ ਸਾਰੇ ਨੂੰ ਪਹਿਲਾਂ ਰੈਕਟੀਫਾਈ ਕਰੋ, ਉਹਨੂੰ ਉਹਨੂੰ ਮਿੱਟੀ ਦੀਆਂ ਟਰਾਲੀਆਂ ਨਾਲ ਲੈ ਕੇ ਅਤੇ ਉਹਦੇ 'ਚ ਜਿੱਥੇ ਟੋਏ ਨੇ ਉਹਨੂੰ ਭਰ ਕੇ ਉਹਦੀ ਕੰਪੈਕਸ਼ਨ ਕਰਕੇ ਅਤੇ ਉਹਨਾਂ ਨੂੰ ਲੋਕਾਂ ਦੇ ਚੱਲਣ ਯੋਗ ਬਣਾਓ, ਫਿਰ ਅੱਗੇ ਕੰਮ ਵਾਸਤੇ ਫਿਰ ਅੱਗੇ ਵਧਿਓ।
ਹਾਂਜੀ ਸਰ। ਜੀ ਸਰ। ਹੂੰ। ਹੂੰ। ਹੂੰ।
ਪਹਿਲਾਂ ਜਿੰਨਾ ਜਿੱਥੇ ਜਿੱਥੇ ਵੀ ਹੈਗਾ ਨਾ ਸਾਰੇ ਰੋਡਾਂ 'ਤੇ ਇੱਕ ਵਾਰੀ ਕਰਨ ਵਾਸਤੇ ਮੈਂ ਉਹਨਾਂ ਨੂੰ ਤਿੰਨ ਚਿੱਠੀਆਂ ਲਿਖ ਦਿੱਤੀਆਂ ਨੇ ਅਤੇ ਉਹਨਾਂ ਨੇ ਇੱਕ ਦੋ ਦਿਨ ਜੇ ਸੀ ਬੀ ਲਾਈ ਵੀ ਸੀਗੀ ਅਤੇ ਮੈਂ ਉਹਨਾਂ ਨੂੰ ਕਿਹਾ ਸੀ ਵੀ ਪਹਿਲਾਂ ਜਿੰਨੇ ਵੀ ਰੋਡ ਹੈਗੇ ਨੇ ਸਾਰਿਆਂ ਨੂੰ ਪਹਿਲਾਂ ਓਕੇ ਕਰ ਦਿਓ, ਉਸ ਤੋਂ ਬਾਅਦ ਅੱਗੇ ਕੰਮ ਕਰਨਾ।
ਹੂੰ। ਹਾਂਜੀ।
ਮੈਂ ਆਪਣੇ ਉਹਨਾਂ ਨੂੰ ਨਾਲ ਆਪਦੇ ਵੱਡੇ ਐਕਸ਼ਨ ਸਾਹਿਬ ਨੂੰ ਵੀ ਕਾਪੀਆਂ ਕਰਤੀਆਂ ਸੀ ਲੈਟਰਾਂ ਦੀਆਂ ਵੀ ਹਾਂ ਵੀ ਇਹ ਕੰਮ ਕਰੋ।
ਸਰ, ਉਹ ਅਸੀਂ ਨੋਟਿਸ ਤੁਹਾਡੇ ਦੇਖੇ ਨੇ, ਸਾਨੂੰ ਵੀ ਕਿਸੇ ਸੱਜਣ ਪਿਆਰੇ ਨੇ ਭੇਜੇ ਸੀ। ਤੁਹਾਨੂੰ ਲੱਗਦਾ ਹੈ ਕਿ ਤੁਹਾਡੇ ਨੋਟਿਸ ਤੋਂ ਬਾਅਦ ਕੋਈ ਉਹਨਾਂ ਦੀ ਨੀਂਦ ਖੁੱਲੀ ਹੈ ਜਾਂ ਕੋਈ ਉਹਨਾਂ ਨੇ ਉਹ ਕੀ?
ਹਾਂਜੀ। ਨਹੀਂ ਨਹੀਂ, ਦੇਖੋ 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 ਜੀ, ਸਾਡੇ ਵੱਸ ਕੀ ਹੈ, ਜੇ ਨੋਟਿਸ 'ਤੇ ਕੰਮ ਨਾ ਕਰਨਗੇ ਤਾਂ ਮੇਰੇ ਕੋਲ ਜਿਹੜਾ ਵੀ ਉਹਨਾਂ ਦਾ ਬਿੱਲ ਆਏਗਾ ਅਸੀਂ ਉਹਨਾਂ ਦਾ ਬਿੱਲ ਦੀ ਪੇਮੈਂਟ ਵਾਸਤੇ ਨਹੀਂ ਭੇਜਾਂਗੇ।
ਹਾਂਜੀ। ਹੂੰ। ਨਹੀਂ, ਉਹ ਗੱਲ ਸਹਿਮਤ ਹੋ ਗਈ, ਤੁਹਾਡੀ ਵਿਭਾਗੀ ਕਾਰਵਾਈ ਹੋ ਗਈ ਨਾ। ਪਰ ਇਹਦੇ ਲਈ ਲੋਕਾਂ ਦਾ ਲੋਕਾਂ ਲਈ ਆਪਾਂ ਕੀ ਕਰ ਰਹੇ ਹਾਂ?
ਹਾਂਜੀ।
ਮਤਲਬ ਹੁਣ ਰੋਡ ਪੱਟੇ ਗਏ, ਕੱਲ੍ਹ ਹਾਦਸਾ ਹੋਇਆ, ਤੁਸੀਂ ਮੈਂ ਲਾਈਵ ਕੀਤਾ ਸੀ, ਸ਼ਾਇਦ ਮੈਂ ਤੁਹਾਨੂੰ ਭੇਜ ਦੂੰਗਾ।
ਮੈਂ ਮੈਂ ਇਹ ਦੱਸਣਾ ਪਿਆ ਮੈਂ।
ਟਰੱਕ ਟਰੱਕ ਸੁਣੋ, ਮੈਂ ਦੱਸ ਰਿਹਾ ਨਾ ਜੀ ਤੁਹਾਨੂੰ, ਪਹਿਲੇ ਆਮ ਜਿਹੜੀਆਂ ਸਵਾਰੀ ਗੱਡੀਆਂ ਤਾਂ ਜਿਹੜੀਆਂ ਫਸ ਰਹੀਆਂ ਫਸ ਹੀ ਰਹੀਆਂ ਨੇ। ਕੱਲ੍ਹ ਗੋਕਾ ਫੀਡ ਵਾਲਿਆਂ ਦਾ ਟਰੱਕ ਪਲਟਿਆ ਜੀ।
ਹੂੰ ਹੂੰ।
ਵੀ ਰੋਜ਼ ਕੋਈ ਨਾ ਕੋਈ ਹਾਦਸਾ ਜਿਹੜਾ ਜੀਵਾਂ ਰਾਈ ਤੋਂ ਠਠੇਰਾ ਰੋਡ ਤੇ ਪਲਟਿਆ ਹੈ। ਐਵੇਂ ਗੱਲ ਕਰੀਏ, ਕੁੱਲ ਮਿਲਾ ਕੇ ਚੁਰਾਨਵੇਂ ਪਿੰਡ ਨੇ ਜਿਹੜੇ ਹਾਦਸੇ ਹੋ ਰਹੇ ਨੇ, ਫਿਰ ਉਹਦੀ ਜ਼ਿੰਮੇਵਾਰੀ ਕਿਹਦੀ ਤੈਅ ਕਰੀਏ ਆਪਾਂ?
ਨਹੀਂ ਨਹੀਂ, ਦੇਖੋ ਜਿਹੜੀ ਕੰਪਨੀ ਨੇ ਉਹਨੂੰ ਅਸੀਂ ਉਹਨਾਂ ਨੇ ਨਾ ਮੈਨੂੰ ਉਹਨਾਂ ਦੇ ਉਹਨਾਂ ਨੇ ਕਿਹਾ ਵੀ ਇੱਕ ਹਫ਼ਤੇ ਦੇ ਅੰਦਰ ਅੰਦਰ ਅਸੀਂ ਕਰਕੇ ਦਿੰਦੇ ਹਾਂ।
ਹੂੰ, ਕਦੋਂ ਤੋਂ ਕਿਹਾ ਉਹਨਾਂ ਨੇ ਇੱਕ ਹਫ਼ਤਾ?
ਅਸੀਂ ਹਫ਼ਤਾ ਹੁਣ ਅਗਲੇ ਆਪਣਾ ਦੂਸਰੇ ਬੁੱਧ ਵੀਰਵਾਰ ਤੱਕ ਅਸੀਂ ਸਾਰੇ ਕਰ ਦਾਂਗੇ।
ਨਹੀਂ, ਅੱਜ ਅਠਾਰਾਂ ਤਰੀਕ ਹੈ, ਨੌਵਾਂ ਮਹੀਨਾ ਹੈ, ਕਿੰਨੀ ਕੋਈ
ਹਾਂ, ਉਹ ਪੱਚੀ ਪੱਚੀ ਛੱਬੀ ਤੱਕ ਕਹਿੰਦੇ ਕਰ ਦਾਂਗੇ ਅਸੀਂ।
ਪੱਚੀ ਛੱਬੀ ਤੱਕ, ਕਿਉਂਕਿ ਗਰਾਊਂਡ ਰਿਐਲਿਟੀ ਇਹ ਹੈ ਜੀ ਨਾ ਤਾਂ।
ਵੀ ਪੱਚੀ ਛੱਬੀ ਦੱਸਾਂ ਕੀ ਹੈ, ਉਹ ਦੱਸਾਂ ਕੀ ਜੀ ਵੀ ਕਈ ਵਾਰੀ ਪੰਜ ਦਿਨ ਹਫ਼ਤਾ ਕਿਸੇ ਰੋਡ 'ਤੇ ਜ਼ਿਆਦਾ ਵੀ ਟਾਈਮ ਲੱਗ ਸਕਦਾ ਹੁੰਦਾ ਅਤੇ ਉਹ ਵੱਧ ਸਕਦਾ। ਉਹਨਾਂ ਨੇ ਕਿਹਾ ਸੀ ਵੀ ਇੱਕ ਦੋ ਜੇ ਸੀ ਪੀਆਂ ਲੈ ਲਓ ਅਤੇ ਦੋ ਟਰਾਲੀਆਂ ਉਹ ਲੈ ਲਓ।
ਹੂੰ। ਹੂੰ।
ਟਰਾਲੀਆਂ ਦਾ ਜਾਣੀ ਇੱਕ ਜੇ ਸੀ ਬੀ ਨਾਲ ਦੋ ਤਿੰਨ ਟਰਾਲੀਆਂ ਲਾ ਕੇ ਜਿੱਥੇ ਤੁਹਾਨੂੰ ਮਿੱਟੀ ਅਵੇਲੇਬਲ ਹੈ, ਉਹ ਕਹਿੰਦੇ ਮਿੱਟੀ ਮੈਂ ਕਿਹਾ ਉਹਨਾਂ ਦੇ ਪਲਾਂਟ 'ਚ ਪਈ ਏ, ਤੁਸੀਂ ਉੱਥੋਂ ਚੁੱਕ ਲਓ, ਉੱਥੋਂ ਚੁੱਕ ਕੇ ਨਾਲ ਨਾਲ ਲੇਬਰ ਲਾ ਲਓ, ਲੇਬਰ ਨਾਲ ਮਿੱਟੀ ਜਿੱਥੇ ਜਿੱਥੇ ਪਹਿਲਾਂ ਲੋੜ ਪਹਿਲਾਂ ਤਾਂ ਉਹਨੂੰ ਮਿੱਟੀ ਨਾਲ ਉਹਨੂੰ ਭਰੋ ਟੋਇਆਂ ਨੂੰ, ਉਦੋਂ ਬਾਅਦ ਉਹਦੀ ਕੰਪੈਕਸ਼ਨ ਕਰਾਓ ਪ੍ਰੋਪਰ, ਤਾਂ ਕਿ ਵੀ ਆਪਾਂ ਨੂੰ ਜੇ ਆਕਰ ਆਪਾਂ ਕਿਸੇ ਦੀ ਭਲਾਈ ਲਈ ਕੰਮ ਕਰਨੇ ਪਏ ਤਾਂ ਜੇਕਰ ਪਿੰਡ ਵਾਲਿਆਂ ਨੂੰ ਜਾਂ ਲੋਕਾਂ ਨੂੰ ਉਹਦੇ 'ਤੇ ਮੁਸ਼ਕਲ ਆ ਰਹੀ ਤਾਂ ਉਹੋ ਜਿਹੀ ਭਲਾਈ ਦਾ ਫਾਇਦਾ ਕੀ ਹੈ।
ਜੀ ਸਰ। ਹੂੰ ਹੂੰ। ਹੂੰ। ਜੀ ਸਰ। ਹੂੰ ਹੂੰ। ਨਹੀਂ ਨਹੀਂ, ਸਹੀ ਹੈ ਸਰ, ਸਹੀ ਹੈ ਉਹ ਤਾਂ।
ਹਾਂ, ਉਹਨਾਂ ਨੇ ਮੈਥੋਂ ਹਫ਼ਤੇ ਦਾ ਟਾਈਮ ਲਿਆ ਵੀ ਹਫ਼ਤੇ ਤੱਕ ਅਸੀਂ ਕਰ ਦਾਂਗੇ।
ਚਲੋ, ਉਮੀਦ ਕਰਦੇ ਹਾਂ ਜੀ ਹਫ਼ਤੇ ਤੱਕ ਕੋਈ ਨਾ ਕੋਈ ਕੰਮ ਕਰਨ, ਪਰ ਹਾਲ ਦੀ ਘੜੀ ਜਿਹੜੀ ਐਸਡੀਓ ਸਾਹਿਬ ਤੁਸੀਂ ਆਪ ਚਲੋ ਜਾਣੂ ਹੀ ਹੋ ਸਾਰੀ ਚੀਜ਼ ਤੋਂ ਪੱਖ ਤੁਸੀਂ।
ਹਾਂ। ਨਹੀਂ ਨਹੀਂ, ਮੈਂ ਇੱਕ ਦਿਨ ਮੈਂ ਦੱਸਣਾ ਜੀ, ਉਦੋਂ ਨਾ ਉਦੋਂ ਆਪਣਾ ਉਹਨਾਂ ਨੇ ਲਾਈ ਵੀ ਸੀ ਇੱਕ ਅੱਧੇ ਦੋ ਦੋ ਦਿਨ, ਮੈਨੂੰ ਉਹਨਾਂ ਨੇ ਫੋਟੋਆਂ ਭੇਜੀਆਂ ਸੀਗੀਆਂ, ਬਟ ਹਜੇ ਕੰਮ ਉਨਾ ਸੈਟੀਸਫੈਕਟਰੀ ਹੈ ਨਹੀਂ ਗਾ ਜਿੰਨਾ ਮੈਂ ਆਪ ਜਾ ਕੇ ਗਰਾਊਂਡ 'ਚ ਜਾ ਕੇ ਦੇਖਿਆ ਨਾ।
ਨਹੀਂ ਸਰ, ਉਹ ਤਾਂ ਉਹਨਾਂ ਨੇ ਉਹਨਾਂ ਨੇ ਕੀ ਕੀਤਾ।
ਮੈਂ ਸਾਰੇ ਰੋਡ ਆਪ ਵਿਜ਼ਿਟ ਕੀਤੇ ਜਿੰਨੇ।
ਹਾਂਜੀ ਸਰ, ਉਹ ਤਾਂ ਉਹਨਾਂ ਨੇ ਕੀ ਕੀਤਾ, ਮਿੱਟੀ ਉੱਥੋਂ ਕੱਢ ਕੇ ਨਾ ਆਲੇ ਦੁਆਲੇ ਅਸੀਂ ਵੀ ਦੇਖਿਆ।
ਉਹ ਉੱਥੋਂ ਨਹੀਂ ਹੋਣਾ, ਉਹ ਹੀ ਮੈਂ ਉਹਨਾਂ ਨੂੰ ਸਮਝਾਤਾ ਸੀਗਾ, ਉਹਨਾਂ ਨੂੰ ਉਹ ਵੀ ਸਮਝਾਤਾ ਸੀ।
ਹਾਂ।
ਪਲੱਸ ਕਿਤੇ ਜੇਕਰ ਮੈਂ ਉਹਨਾਂ ਨੂੰ ਕਿਹਾ ਜੇਕਰ ਤੁਹਾਡੀ ਕਿਤੇ ਉਹ ਬਣੀ ਹੈ ਨਾ ਆਪਣੀ ਹੌਦੀ, ਉਹਨੂੰ ਵੀ ਸਾਰੇ ਨੂੰ ਸੜਕ ਦੇ ਬਰਾਬਰ ਕਰ ਦਿਓ, ਕੋਈ ਵੀ ਹੌਦੀ ਸੜਕ ਤੋਂ ਉੱਪਰ ਨਾ ਹੋਵੇ।
ਹਾਂਜੀ। ਹੂੰ।
ਉਹ ਵੀ ਉਹਨਾਂ ਨੂੰ ਕਹਿ ਤਾ। ਤੁਸੀਂ ਹਫ਼ਤੇ ਬਾਅਦ ਹਫ਼ਤੇ ਤੱਕ ਵੇਟ ਕਰੋ, ਇਹ ਉਮੀਦ ਹੈ ਸਾਨੂੰ ਪੂਰੀ ਪੂਰੀ ਹੋਪਫੁਲੀ ਅਸੀਂ ਪੂਰੇ ਆ ਵੀ ਇਹ ਰੋਡ ਸਾਰੇ, ਇਕੱਲਾ ਇਹ ਲਾ ਨਹੀਂ ਵੀ ਜ਼ਿੰਮੇਵਾਰੀਆਂ ਵਾਲਾ, ਜਿੰਨੇ ਵੀ ਰੋਡ ਹੈਗੇ ਨੇ ਸਾਰੇ ਨੂੰ ਓਕੇ ਕਰ ਦਈਏ।
ਠੀਕ ਹੈ। ਚਲੋ, ਖੁਸ਼ੀ ਵਾਲੀ ਗੱਲ ਹੈ, ਬਹੁਤ ਵਧੀਆ ਤੁਸੀਂ ਪੱਖ ਦਿੱਤਾ ਔਰ ਤੁਹਾਡੇ ਨੋਟਿਸ 'ਚ ਸਾਰੀ ਗੱਲ ਹੈ, ਸੁਣ ਕੇ ਬਹੁਤ ਚੰਗਾ ਲੱਗਿਆ।
ਕਿਉਂ ਨਹੀਂ, ਐਕਚੁਅਲ 'ਚ ਮੈਂ ਲੋਕਲ ਆ, ਜੇਕਰ ਲੰਘਣਾ ਤਾਂ ਮੈਂ ਵੀ ਲੰਘਣਾ ਇੱਥੋਂ ਜੇ।
ਹਾਂਜੀ ਹਾਂਜੀ, ਬਹੁਤ ਵਧੀਆ ਗੱਲ ਕਹੀ ਤੁਸੀਂ।
ਹਾਂ, ਕਿਉਂਕਿ ਜੇ ਮੈਨੂੰ ਪਰੇਸ਼ਾਨੀ ਹੈ ਤਾਂ ਦੂਜੇ ਨੂੰ ਵੀ ਪਰੇਸ਼ਾਨੀ ਹੈ, ਤਾਂ ਸਭ ਨੂੰ ਪਰੇਸ਼ਾਨੀ ਹੈ।
ਦੇਖੋ
ਆਪਦੇ ਇਲਾਕੇ ਦੇ ਵਿੱਚ ਜੇਕਰ ਮੈਂ ਉਹਨੂੰ ਲੋਕੀ ਪਰੇਸ਼ਾਨ ਹੋਣ ਤਾਂ ਇਹੋ ਜਿਹਾ ਫਾਇਦਾ ਕੀ ਹੈ?
ਜੀ ਸਰ, ਜੀ ਸਰ, ਸੋ ਵਧੀਆ ਲੱਗਿਆ ਤੁਹਾਡੇ ਨਾਲ ਗੱਲ ਕਰਕੇ। ਉਮੀਦ ਕਰਦੇ ਹਾਂ ਐਸਡੀਓ ਸਾਹਿਬ ਜਲਦੀ ਕਾਰਵਾਈ ਕੋਈ ਕਰੋਗੇ ਔਰ ਸਭ ਤੋਂ ਸਾਨੂੰ ਕਾਰਵਾਈ ਨਾਲ ਨਹੀਂ, ਸਾਨੂੰ ਇਹ ਕਿ ਲੋਕਾਂ ਲਈ ਸਹੂਲਤ ਲਈ ਜਿਹੜੀ ਹੈ ਹਾਦਸੇ ਬੰਦ ਹੋ ਜਾਣ ਤੇ ਜਿਹੜੀ ਬਰਮਾ ਉਹਨੂੰ ਵਧੀਆ ਤਰੀਕੇ ਨਾਲ ਠੀਕ ਕਰਨਾ ਆ ਕੇ।
ਨਹੀਂ, ਕਰੋ ਕਰਵਾਵਾਂਗੇ ਜੀ। ਨਹੀਂ ਨਹੀਂ ਨਹੀਂ, ਜ਼ਰੂਰ ਕਰਾਵਾਂਗੇ ਜੀ, ਜ਼ਰੂਰ। ਇਹ ਤੁਸੀਂ ਇਹ ਦੇਖੋਗੇ ਇਹਦਾ ਫਰਕ ਪੈਂਦਾ।
ਠੀਕ ਹੈ ਸਰ, ਠੀਕ ਹੈ, ਧੰਨਵਾਦ ਜੀ, ਧੰਨਵਾਦ।
ਠੀਕ, Okay okay.